ਪਿਛਲੇ ਦਿਨੀ ਜਿਸ ਤਰ੍ਹਾਂ ਦੇ ਨਾਲ ਵਿਜੀਲੈਂਸ
ਸਰ, 4:15
ਜਿੰਨੇ ਵੀ ਉੱਚ ਅਧਿਕਾਰੀ ਆ, ਉਹ ਦਫ਼ਤਰਾਂ 'ਚ ਆਉਣੇ ਸ਼ੁਰੂ ਹੋ ਚੁੱਕੇ ਆ। ਜਿਹੜੇ ਪੀਸੀਐਸ ਅਧਿਕਾਰੀ ਹੈ।
ਜਿੱਥੇ ਪੀਸੀਐਸ ਅਧਿਕਾਰੀਆਂ ਦੀ ਹੜਤਾਲ ਚੱਲਦੀ ਪਈ ਸੀਗੀ ਤੇ ਨਰਿੰਦਰ ਸਿੰਘ ਧਾਲੀਵਾਲ ਜਿਹੜੇ ਆਰਟੀਏ ਦੇ ਅਧਿਕਾਰੀ ਸੀ, ਪੀਸੀਐਸ ਅਧਿਕਾਰੀ ਸੀਗੇ, ਤੇ ਉਸ ਤੋਂ ਬਾਅਦ ਪੀਸੀ ਜਿਹੜੇ ਉਹਨਾਂ ਤੇ ਰਿਸ਼ਵਤ ਲੈਣ ਦੇ ਆਰੋਪ ਲੱਗੇ ਸੀਗੇ ਤੇ ਗ੍ਰਿਫਤਾਰੀ ਤੋਂ ਬਾਅਦ ਪੀਸੀਐਸ ਅਧਿਕਾਰੀਆਂ ਦੀ ਐਸੋਸੀਏਸ਼ਨ ਹੈ, ਪੀਸੀਐਸ ਐਸੋਸੀਏਸ਼ਨ, ਉਹਨਾਂ ਦੇ ਵੱਲੋਂ ਐਲਾਨ ਸੀਗਾ ਕਿ ਸਮੂਹਿਕ ਛੁੱਟੀ ਤੇ ਜਾਇਆ ਜਾਊਗਾ ਹੜਤਾਲ ਦੇ ਵਜੋਂ। ਤੇ ਪੀਸੀਐਸ ਅਧਿਕਾਰੀ ਹੁਣ ਦੁਬਾਰਾ ਤੋਂ ਕੰਮਾਂ ਕਾਰਾਂ ਤੇ ਪਰਤਣ ਲੱਗ ਗਏ ਨੇ, ਕਿਉਂਕਿ ਸਵੇਰੇ ਅਲਟੀਮੇਟਮ ਦਿੱਤਾ ਗਿਆ ਸੀਗਾ ਭਗਵੰਤ ਮਾਨ ਜਿਹੜੇ Punjab ਦੇ ਮੁੱਖ ਮੰਤਰੀ ਉਹਨਾਂ ਦੇ ਵੱਲੋਂ ਕਿ ਕੰਮਾਂ ਤੇ ਲੋਟ ਆਉਣ ਪੀਸੀਐਸ ਅਧਿਕਾਰੀ, ਨਹੀਂ ਤੇ ਸਸਪੈਂਡ ਕਰਾਂਗੇ, ਫਿਰ ਜੋ ਖਮਿਆਜਾ ਹੋਊਗਾ ਪੀਸੀਐਸ ਅਧਿਕਾਰੀ ਖੁਦ ਭੁਗਤਣਗੇ। ਤੁਹਾਨੂੰ ਦਿਖਾ ਦਈਏ ਲੁਧਿਆਣਾ ਦੇ ਡੀਸੀ ਦਫ਼ਤਰ ਦੀ ਤਸਵੀਰਾਂ ਹੈ, ਜਿੱਥੇ ਇੱਕ ਚੰਡੀਗੜ੍ਹੀ ਮੀਟਿੰਗ ਹੋਈ ਹੈ। ਚੰਡੀਗੜ੍ਹੀ ਮੀਟਿੰਗ ਤੋਂ ਬਾਅਦ ਹੁਣ ਪੀਸੀਐਸ ਅਧਿਕਾਰੀਆਂ ਵੀ ਕੰਮਾਂ ਕਾਜਾਂ ਤੇ ਆ ਰਹੇ ਨੇ ਤੇ ਜਿਹੜੇ ਅਫਸਰ ਹੈ ਉਹ ਆਪਣੇ ਕੰਮਾਂ ਕਾਜਾਂ ਤੇ ਆਉਣ ਲੱਗ ਗਏ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ ਮੌਕੇ ਦੀਆਂ, ਜਿੱਥੇ ਪੀਸੀਐਸ ਅਧਿਕਾਰੀ ਪਹੁੰਚੇ ਨੇ ਤੇ ਨਾਲੇ ਕਲੈਰੀਕਲ ਜਿਹੜਾ ਸਟਾਫ ਹੈ ਜਿਹੜਾ ਉਹ ਵੀ ਕੰਮਾਂ ਕਾਜਾਂ ਤੇ ਆਉਣਾ ਚਾਲੂ ਹੋ ਗਿਆ ਤੇ ਹੁਣ ਪੀਸੀਐਸ ਅਧਿਕਾਰੀ ਵੀ ਪਹੁੰਚ ਰਹੇ ਨੇ, ਨਾਲੇ ਲੁਧਿਆਣਾ ਦੇ ਜਿਹੜੇ ਐਡੀਸ਼ਨਲ ਡਿਪਟੀ ਕਮਿਸ਼ਨਰ ਹੈ ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਨੇ ਵੀ ਆਪਣਾ ਚਾਰਜ ਸਾਂਭਿਆ ਹੈ। ਦੱਸ ਦਈਏ ਕਿ ਜਿਹੜੇ ਡਿਪਟੀ ਕਮਿਸ਼ਨਰ ਸੀਗੇ ਲੁਧਿਆਣਾ ਦੇ, ਡੀਸੀ ਸੀਗੇ ਸੁਰਭੀ ਮਲਿਕ, ਉਹ ਜਿਹੜੀ ਟ੍ਰੇਨਿੰਗ ਤੇ ਗਏ ਹੋਏ ਸੀ, ਉਹ ਬਾਹਰ ਸੀਗੇ ਤੇ ਜਿਹੜਾ ਹੁਣ ਕਲੈਰੀਕਲ ਸਟਾਫ ਹੈ ਉਹ ਆਪਣੇ ਕੰਮਾਂ ਕਾਰਾਂ ਤੇ ਆਉਣਾ ਚਾਲੂ ਹੋ ਗਿਆ। ਦੁਬਾਰਾ ਤੋਂ ਸ਼ੁਰੂ ਤੋਂ ਕੰਮਕਾਜ ਚੱਲ ਰਹੇ ਨੇ, ਲੋਕਾਂ ਦੇ ਕੰਮਕਾਜ ਸ਼ੁਰੂ ਕਰ ਦਿੱਤੇ ਗਏ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਅਫਸਰ।
ਪਿਛਲੇ ਦਿਨੀ ਜਿਸ ਤਰ੍ਹਾਂ ਦੇ ਨਾਲ ਬਿਜ਼ਨਸ ਜਿਹੜੇ ਪੀਸੀਐਸ ਅਧਿਕਾਰੀ ਹੈ, ਉਹ ਸਾਰੇ ਆਪਣੇ ਕੰਮਕਾਜ ਤੇ ਆਉਣੇ ਸ਼ੁਰੂ ਹੋ ਚੁੱਕੇ ਨੇ। ਅਸੀਂ ਪਹਿਲੇ ਕਲੈਰੀਕਲ ਸਟਾਫ ਜਿਹੜਾ ਹੈ ਉਹ
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਜਿਹੜੀ ਹੜਤਾਲ ਸੀ ਪੀਸੀਐਸ ਵੱਲੋਂ ਕੀਤੀ ਗਈ ਤੇ ਹੁਣ ਖਤਮ ਕਰ ਲਈ ਗਈ, ਤੁਸੀਂ ਦੁਬਾਰਾ ਕੰਮਾਂ ਤੇ ਆ ਰਹੇ ਹੋ?
ਜੀ, ਬਸ ਅਸੀਂ ਸਾਡੇ ਹਰ ਸਾਲ ਮਾਘੀ ਦਾ ਫੰਕਸ਼ਨ ਹੁੰਦਾ, ਉਸ ਵਾਸਤੇ ਸਾਡੇ ਪ੍ਰਧਾਨ ਜੀ ਨੇ ਬੁਲਾਇਆ ਹੋਇਆ ਸੀਗਾ ਅਤੇ ਉਹਦੀ ਮੀਟਿੰਗ ਚੱਲਦੀ ਪਈ ਸੀ। ਨਾਲ ਨਾਲ ਅਸੀਂ ਮਤਲਬ ਲਾਈਵ ਦੇਖ ਰਹੇ ਸੀਗੇ ਕਿ ਕੀ ਡਿਸੀਜਨ ਹੁੰਦਾ, ਅਤੇ ਜਿਵੇਂ ਹੀ ਡਿਸੀਜਨ ਹੋਇਆ ਪੀਸੀਐਸ ਵੱਲੋਂ, ਮਤਲਬ ਜਿਹੜੇ ਐਸੋਸੀਏਸ਼ਨ ਉਹਨਾਂ ਵੱਲੋਂ ਹੜਤਾਲ ਵਾਪਸ ਲੈ ਲਈ ਗਈ ਹੈ ਅਤੇ ਉਹਨਾਂ ਨੇ ਮਤਲਬ ਆਦੇਸ਼ ਦਿੱਤੇ ਕਿ ਸਾਰੇ ਸਾਰੇ ਆਪਣੇ ਆਪਣੇ ਕੰਮ 'ਤੇ ਪਹੁੰਚੋ। ਅਤੇ ਨਾਲ ਹੀ ਸਾਡੇ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ, DC office EMPLOYEES union Ludhiana ਦੇ, ਉਹਨਾਂ ਨੇ ਕਿਹਾ ਕਿ ਸਾਰੇ ਆਪਣੇ ਆਪਣੇ ਕੰਮ 'ਤੇ ਜਾ ਕੇ ਬੈਠੋ ਅਤੇ ਅਸੀਂ ਆਪਣੀ ਸੀਟ 'ਤੇ ਆ ਕੇ ਬੈਠ ਗਏ।
ਕਿੰਨਾ ਕੁ ਸਫ਼ਰ ਕਰਨਾ ਪਿਆ, ਕਿਉਂਕਿ ਲੋਕੀ ਵੀ ਵਾਪਸ
ਲੋਕੀ ਤਾਂ ਚਲੋ ਨੋ ਡਾਊਟ ਹਰਾਸਮੈਂਟ ਤਾਂ ਹੁੰਦੀ ਹੀ ਹੈ, ਬਟ ਜਿਵੇਂ ਹੁਣ ਸਾਡੀ ਯੂਨੀਅਨ ਦੀ ਕਾਲ ਹੈ ਅਤੇ ਅਸੀਂ ਉਹਨਾਂ ਨਾਲ ਹੀ ਹਾਂ।
ਤੇ ਹੁਣ ਕੰਮ ਦੁਬਾਰਾ ਤੋਂ?
ਹਾਂ, ਬਸ ਅਸੀਂ ਸਾਰੇ ਆ ਗਏ। ਜਿਵੇਂ ਜਿਵੇਂ ਮਤਲਬ ਮੈਸੇਜ ਲੱਗ ਰਿਹਾ ਸਾਰਿਆਂ ਨੂੰ, ਸਾਡੇ ਗਰੁੱਪਸ 'ਚ ਵੀ ਮੈਸੇਜ ਚਲੇ ਗਏ ਅਤੇ ਸਾਰੇ ਆ ਰਹੇ ਆਪਣੇ ਆਪਣੀ ਸੀਟ 'ਤੇ।
ਹੁਣ ਕਲੈਰੀਕਲ ਸਟਾਫ ਹੈ ਉਹ ਕੰਮਕਾਜ ਲਈ ਪਹੁੰਚ ਰਿਹਾ ਹੈ ਤੇ ਪੀਸੀਐਸ ਅਧਿਕਾਰੀ ਵੀ ਪਹੁੰਚ ਰਹੇ ਨੇ। ਤੇ ਹੁਣ ਪੀਸੀਐਸ ਅਧਿਕਾਰੀਆਂ ਵੱਲੋਂ ਸਟ੍ਰਾਈਕ ਖਤਮ ਕਰ ਲਈ ਗਈ ਹੈ, ਕਿਉਂਕਿ ਜਿਹੜੀ ਚੰਡੀਗੜ੍ਹ ਮੀਟਿੰਗ ਹੋਈ ਹੈ ਉਸ ਤੋਂ ਬਾਅਦ ਹੁਣ ਪੀਸੀਐਸ ਅਧਿਕਾਰੀਆਂ ਨੇ ਆਪਣੀ ਹੜਤਾਲ ਵਾਪਸ ਲੈ ਲਈ ਹੈ। ਹੁਣ ਜਿਹੜੀ ਚੰਡੀਗੜ੍ਹ ਮੀਟਿੰਗ ਹੋਈ ਉਹਦੇ ਵਿੱਚ ਇਹ ਆਸ਼ਵਾਸਨ ਮਿਲਿਆ ਪੀਸੀਐਸ ਅਧਿਕਾਰੀਆਂ ਨੂੰ ਕਿ ਇਹ ਜਿਹੜੀ ਇਸ ਦੀ ਇਨਕੁਆਰੀ ਹੈ ਉਹ ਦੁਬਾਰਾ ਤੋਂ ਰੀਓਪਨ ਕਰਕੇ ਇਨਕੁਆਰੀ ਕਰਾਵਾਂਗੇ, ਇਨਕੁਆਰੀ ਫੇਰ ਹੋਊਗੀ, ਸਾਫ਼ ਸੁਥਰੇ ਤਰੀਕੇ ਨਾਲ ਇਹਦੀ ਇਨਕੁਆਰੀ ਹੋਊਗੀ। ਜੇ ਨਰਿੰਦਰ ਸਿੰਘ ਧਾਲੀਵਾਲ ਇਹਦੇ ਵਿੱਚ ਲਿਪਤ ਨਹੀਂ ਪਾਏ ਗਏ, ਉਹਨਾਂ ਨੂੰ ਬਾਇੱਜ਼ਤ ਬਰੀ ਵੀ ਕੀਤਾ ਜਾਊਗਾ। ਉਸ ਦੇ ਆਸ਼ਵਾਸਨ ਤੋਂ ਬਾਅਦ ਲੁਧਿਆਣਾ ਦੇ ਵਿੱਚ ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਪੀਸੀਐਸ ਅਧਿਕਾਰੀ ਹੈ ਜਾਂ ਕਲੈਰੀਕਲ ਸਟਾਫ ਹੈ ਉਹ ਮੌਕੇ ਤੇ ਪਹੁੰਚਦਾ ਪਿਆ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.